ਖੇਡਾਂ ਵਤਨ ਪੰਜਾਬ ਸੀਜ਼ਨ 2 ਦੀ ਅਪਾਰ ਸਫਲਤਾ ਤੋਂ ਬਾਅਦ ਪੰਜਾਬ ਸਰਕਾਰ ਵੱਲੋਂ ਖੇਡਾਂ ਵਤਨ ਪੰਜਾਬ ਸੀਜ਼ਨ 3 ਦੀ ਸ਼ੁਰੂਆਤ ਹੈ ਜਿਹੜੀ ਕੀਤੀ ਜਾ ਰਹੀ ਹੈ ਅਤੇ ਇਸ ਵਾਰ ਮੁੱਖ ਮੰਤਰੀ ਦੇ ਆਪਣੇ ਸ਼ਹਿਰ ਸੰਗਰੂਰ ਤੋਂ ਖੇਡਾਂ ਵਤਨ ਪੰਜਾਬ ਸੀਜ਼ਨ 3 ਦੀ ਸ਼ੁਰੂਆਤ ਹੋਣ ਜਾ ਰਹੀ ਹੈ। ਸੋ ਜਿੱਥੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ 29 ਤਰੀਕ ਨੂੰ ਖੁਦ ਆ ਕੇ ਇਹਨਾਂ ਖੇਡਾਂ ਦਾ ਉਦਘਾਟਨ ਕਰਨਗੇ। ਸੋ ਜਾਣਕਾਰੀ ਦੇ ਮੁਤਾਬਕ ਪੰਜਾਬੀ ਗਾਇਕ ਗੁਰਦਾਸ ਮਾਨ ਦੇ ਨਾਲ ਚਾਰ ਹੋਰ ਲੋਕ ਗਾਇਕ ਪਹੁੰਚ ਰਹੇ ਨੇ। ਸੋ ਇਹ ਪਹੁੰਚੇ ਹੋਏ ਲੋਕਾਂ ਦਾ ਗਾਇਕ ਨੇ ਜਿਹੜੇ ਮਨੋਰੰਜਨ ਕਰਦੇ ਨਜ਼ਰ ਆਉਣਗੇ। ਸੋ 36 ਤਰ੍ਹਾਂ ਦੀਆਂ ਹੋ ਰਹੀਆਂ ਖੇਡਾਂ ਦੇ ਵਿੱਚ ਅਲੱਗ-ਅਲੱਗ ਉਮਰ ਵਰਗ ਦੇ ਖਿਡਾਰੀ ਹਿੱਸਾ ਲੈਣਗੇ ਤੇ ਜੇਤੂ ਖਿਡਾਰੀਆਂ ਨੂੰ 9 ਕਰੋੜ ਰੁਪਏ ਦੀ ਇਨਾਮੀ ਰਾਸ਼ੀ ਹੈ ਜਿਹੜੀ ਦਿੱਤੀ ਜਾਵੇਗੀ। ਸੋ ਖੇਡਾਂ ਵਤਨ ਪੰਜਾਬ ਦੀਆਂ ਦੇ ਵਿੱਚ ਡਿਪਟੀ ਕਮਿਸ਼ਨਰ ਸੰਗਰੂਰ ਅਤੇ ਐਸਐਸਪੀ ਸੰਗਰੂਰ ਨੇ ਖੇਡਾਂ ਦੀਆਂ ਜੋ ਤਿਆਰੀਆਂ ਨੇ ਉਹਨਾਂ ਦਾ ਜਾਇਜ਼ਾ ਲਿਆ। ਸੋ ਸੰਗਰੂਰ ਦੇ ਵਾਰ ਹੀਰੋ ਸਟੇਡੀਅਮ ਵਿੱਚ ਸ਼ਾਮ ਨੂੰ 5 ਵਜੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਖੇਡਾਂ ਦਾ ਉਦਘਾਟਨ ਕੀਤਾ ਜਾਵੇਗਾ। ਸੋ ਬੱਚਿਆਂ ਦੇ ਵੱਲੋਂ, ਖਿਡਾਰੀਆਂ ਦੇ ਵੱਲੋਂ ਖੇਡਾਂ ਦੀ ਪ੍ਰੈਕਟਿਸ ਕੀਤੀ ਜਾ ਰਹੀ ਸੀ। ਸੋ ਉੱਥੇ ਹੀ ਸਿਵਲ ਪ੍ਰਸ਼ਾਸਨ ਅਤੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਹਰ ਇੱਕ ਤਰੀਕੇ ਦੀਆਂ ਤਿਆਰੀਆਂ ਨੇ ਜਿਹੜੀਆਂ ਮੁਕੰਮਲ ਕਰ ਲਈਆਂ ਗਈਆਂ ਨੇ। ਸੋ ਨੌਜਵਾਨੀ ਨੂੰ ਉਤਸ਼ਾਹਿਤ ਕਰਨ ਅਤੇ ਨਸ਼ਿਆਂ ਤੋਂ ਦੂਰ ਕਰਨ ਦੇ ਲਈ ਪੰਜਾਬ ਸਰਕਾਰ ਵੱਲੋਂ ਇਹ ਇੱਕ ਵੱਡਾ ਉਪਰਾਲਾ ਕਰਦਿਆਂ ਖੇਡਾਂ ਵਤਨ ਪੰਜਾਬ ਸੀਜ਼ਨ 3 ਦੀ ਸ਼ੁਰੂਆਤ ਕਰਵਾਈ ਜਾ ਰਹੀ ਹੈ।
ਜੀ, ਮਾਨਯੋਗ ਮੁੱਖ ਮੰਤਰੀ ਜੀ ਵੱਲੋਂ ਖੇਡਾਂ ਵਤਨ ਪੰਜਾਬ ਦੀਆਂ ਦਾ ਸੀਜ਼ਨ 3 ਦਾ ਆਗਾਜ਼ ਸੰਗਰੂਰ ਤੋਂ ਕੀਤਾ ਜਾ ਰਿਹਾ ਹੈ। ਇਸ ਦੇ ਸੰਦਰਭ ਦੇ ਵਿੱਚ ਸਿਵਲ ਪ੍ਰਸ਼ਾਸਨ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਸਾਰੀ ਤਿਆਰੀਆਂ ਜਿਹੜੀ ਹੈਗੀ ਮੁਸਤੈਦੀ ਨਾਲ ਚੱਲ ਰਹੀ ਹੈ ਤੇ ਇਹਦੇ ਵਿੱਚ ਜਿਹੜੇ ਹੈ cultural programme, sports programme, parade ਤੇ ਵੱਖ-ਵੱਖ ਸਿੰਗਰ ਜਿਹੜੇ ਹੈਗੇ ਗੁਰਦਾਸ ਮਾਨ ਸਾਹਿਬ ਆਪ ਆ ਕੇ ਇੱਥੇ ਲਾਈਵ ਪਰਫਾਰਮ ਕਰਨਗੇ। ਮੇਰੀ ਸਾਰੇ ਸੰਗਰੂਰ ਦੇ ਨਿਵਾਸੀਆਂ ਨੂੰ ਬੇਨਤੀ ਹੈ ਕਿ ਇੱਥੇ ਆਉਣ, ਸਮੇਂ ਸਿਰ ਆਉਣ, ਸਾਡੇ ਜਿਹੜੇ ਸਿਵਲ ਪ੍ਰਸ਼ਾਸਨ ਤੇ ਪੁਲਿਸ ਪ੍ਰਸ਼ਾਸਨ ਦੇ ਮੁਲਾਜ਼ਮ ਹੈ ਉਹਨਾਂ ਨਾਲ ਕੋਆਪਰੇਟ ਕਰਨ। ਅਸੀਂ ਡੈਡੀਕੇਟਡ ਪਾਰਕਿੰਗ ਸਪੇਸ ਜਿਹੜੀ ਹੈ ਉੱਥੇ ਬਣਾਈ ਹੈ, ਜਿਸ ਕਰਕੇ ਟ੍ਰੈਫਿਕ ਦੇ ਨਿਯਮਾਂ ਦਾ ਪੂਰਾ ਪਾਲਣ ਹੋਵੇ ਤੇ ਨਾਲ ਹੀ ਕਿਸੇ ਨੂੰ ਕੋਈ ਖੱਜਲ ਖੁਆਰੀ ਨਾ ਹੋਵੇ। ਸਮੁੱਚੇ ਪ੍ਰਬੰਧ ਜ਼ਿਲ੍ਹਾ ਪ੍ਰਸ਼ਾਸਨ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਕੀਤੇ ਗਏ ਨੇ ਤੇ ਸਾਡੀ ਬੇਨਤੀ ਹੈ ਸਾਰੇ ਮੀਡੀਆ ਦੇ ਸਾਥੀਆਂ ਰਾਹੀਂ ਮੇਰੀ ਇੱਕ ਇਹ ਸਾਰੇ ਸੰਗਰੂਰ ਵਾਸੀਆਂ ਨੂੰ ਅਪੀਲ ਹੈ ਕਿ ਆਪਾਂ ਜਿਹੜਾ ਹੈਗਾ 5 ਵਜੇ ਤੋਂ ਪਹਿਲਾਂ ਪਹਿਲਾਂ ਆ ਕੇ ਵਾਰ ਹੀਰੋ ਸਟੇਡੀਅਮ ਦੇ ਵਿੱਚ ਆਪਾਂ ਆਪਣੀ ਸੀਟਸ ਤੇ ਬੈਠ ਜਾਈਏ, ਕਿਉਂਕਿ ਜਦੋਂ 5 ਵਜੇ ਤੋਂ ਬਾਅਦ ਆਪਣੀ ਜਿਹੜੀ ਹੈਗੀ ਐਂਟਰੀ ਉਹ ਜਿਹੜੀ ਹੈਗੀ ਰੈਸਟ੍ਰਿਕਟ ਹੋ ਜਾਵੇਗੀ। ਉਸ ਤੋਂ ਬਾਅਦ ਕੋਈ ਐਂਟਰੀ ਇੱਥੇ ਅਲਾਉਡ ਨਹੀਂ ਹੋਵੇਗੀ। ਸਾਰਿਆਂ ਨੂੰ ਬੇਨਤੀ ਹੈ ਕਿ ਇੱਥੇ ਸਮੇਂ ਸਿਰ ਆਉਣ। ਅਸੀਂ ਬਹੁਤ ਸਾਰੀ ਕਲਚਰਲ ਪਰਫਾਰਮੈਂਸ ਰੱਖੀ ਹੈ, ਬਹੁਤ ਸਾਰੇ ਡਾਂਸ ਪਰਫਾਰਮੈਂਸ ਰੱਖੀ, ਬਹੁਤ ਸਾਰੀ ਸਪੋਰਟਸ ਐਕਟੀਵਿਟੀਜ਼ ਰੱਖੀਆਂ ਹੈਗੀਆਂ, ਉਹਨਾਂ ਦਾ ਇੱਥੇ ਆ ਕੇ ਪੂਰਾ ਇੰਜੋਏ ਕਰਨ।
ਸਰ, ਇਨਾਮੀ ਰਾਸ਼ੀ ਕਿੰਨੀ ਆ ਜਿਹੜੀ ਜੇਤੂ ਖਿਡਾਰੀਆਂ ਨੂੰ ਵੰਡੀ ਜਾਊ?
ਜੀ, ਐਤਕੀ ਜਿਹੜਾ ਹੈਗਾ 9 ਕਰੋੜ ਰੁਪਏ ਦੀ ਇਨਾਮੀ ਰਾਸ਼ੀ ਪੰਜਾਬ ਸਰਕਾਰ ਵੱਲੋਂ ਵੱਖ-ਵੱਖ ਖਿਡਾਰੀਆਂ ਨੂੰ, ਜੇਤੂਆਂ ਨੂੰ ਦਿੱਤੀ ਜਾਵੇਗੀ ਤੇ ਮਾਨਯੋਗ ਮੁੱਖ ਮੰਤਰੀ ਦਾ ਜਿਹੜਾ ਸੁਪਨਾ ਹੈਗਾ ਰੰਗਲਾ ਪੰਜਾਬ ਬਣਾਉਣ ਦਾ, ਨਸ਼ਿਆਂ ਨੂੰ ਜਿਹੜਾ ਨਸ਼ਾ ਮੁਕਤ ਪੰਜਾਬ ਬਣਾਉਣ ਦਾ, ਉਹਦੇ ਤਹਿਤ ਇਹ ਇੱਕ ਬਹੁਤ ਵੱਡਾ ਕਦਮ ਹੈ ਕਿ ਆਪਾਂ ਜਿਹੜਾ ਹੈਗਾ ਪਿੰਡਾਂ ਤੋਂ, ਸ਼ਹਿਰਾਂ ਤੋਂ ਇੱਕ ਅਰਲੀ ਸਟੇਜ ਤੇ ਟੈਲੈਂਟ ਨੂੰ ਕੈਚ ਕਰਕੇ ਉਹਨੂੰ ਇੱਕ ਵਧੀਆ ਖਿਡਾਰੀ ਦੇ ਰੂਪ ਦੇ ਵਿੱਚ ਡਿਵੈਲਪ ਕਰਨ ਤੇ ਨਾਲ ਹੀ ਲਾਈਫ ਦੇ ਵਿੱਚ ਡਿਸਿਪਲਿਨ, ਡੈਡੀਕੇਸ਼ਨ ਜਦੋਂ ਬੰਦੇ ਦੇ ਵਿੱਚ ਆ ਜਾਂਦੀ ਹੈ ਤਾਂ ਫਿਰ ਨਸ਼ੇ ਦੀ ਜਿਹੜੀ ਬਿਮਾਰੀ ਹੈ ਉਸ ਤੋਂ ਦੂਰ ਰਹਿੰਦਾ ਹੈ।
ਐਂਟਰਟੇਨਮੈਂਟ ਦੇ ਲਈ ਵੀ ਸਰ ਕਾਫੀ ਵੱਡੇ ਸਿੰਗਰ ਆ ਰਹੇ ਨੇ ਇੱਥੇ।
ਜੀ, ਡੈਫੀਨਿਟਲੀ, ਜਿਹੜੇ ਹੈਗੇ ਗੁਰਦਾਸ ਮਾਨ ਸਾਹਿਬ ਆਪ ਇੱਥੇ ਆ ਰਹੇ ਹੈਗੇ ਤੇ ਨਾਲ ਹੀ ਜਿਹੜੇ ਹੈਗੇ ਸਾਥੀ ਕਲਾਕਾਰ ਜਿਵੇਂ ਕਿ ਪਰੀ ਪੰਧੇਰ, ਅਰਮਾਨ ਢਿੱਲੋਂ, ਬਸੰਤ ਕੌਰ ਤੇ ਹਰਭਜਨ ਸ਼ੇਰਾ ਜੀ, ਉਹ ਵੀ ਇੱਥੇ ਆ ਕੇ
ਖੇਡਾਂ ਵਤਨ ਪੰਜਾਬ ਦੀ ਸੀਜ਼ਨ 3 ਜੋ ਇਹ ਸੂਬਾ ਪੱਧਰੀ ਸਮਾਗਮ ਹੈ, ਇਸ ਦੇ ਲਈ ਅਸੀਂ ਬੜੇ ਪੁਖਤਾ ਪ੍ਰਬੰਧ ਕਰ ਰਹੇ ਹਾਂ। ਪੁਲਿਸ ਪ੍ਰਸ਼ਾਸਨ ਵੱਲੋਂ ਡਿਟੇਲਡ ਟ੍ਰੈਫਿਕ ਪ੍ਰੈਸ ਨੋਟ ਵੀ ਕੱਢਿਆ ਜਾਊਗਾ ਤਾਂ ਕਿ ਤੁਹਾਨੂੰ ਸਾਰਿਆਂ ਨੂੰ ਡਾਈਵਰਜਨ ਪੁਆਇੰਟਸ ਕਿਹੜੇ ਨੇ, ਸੰਗਰੂਰ ਵਾਸੀਆਂ ਨੂੰ ਤੇ ਜਿਹੜੇ ਹੋਰ ਵੀ ਸਾਡੇ ਸੱਜਣ ਆਉਣਗੇ ਇੱਥੇ, ਉਹਨਾਂ ਨੂੰ ਇਸ ਚੀਜ਼ ਬਾਰੇ ਕੰਪਲੀਟ ਇਨਫੋਰਮੇਸ਼ਨ ਹੋਵੇ ਕਿ ਕਿਹੜੇ-ਕਿਹੜੇ ਥਾਵਾਂ ਤੋਂ ਅਸੀਂ ਟ੍ਰੈਫਿਕ ਡਾਈਵਰਜਨ ਦੇਵਾਂਗੇ, ਕਿਹੜੇ-ਕਿਹੜੇ ਰੂਟਸ ਚੱਲ ਰਹੇ ਹੋਣਗੇ ਤੇ ਕਿੱਥੇ-ਕਿੱਥੇ ਸਾਡੇ ਬੈਰੀਕੇਡਸ ਲਗਾ ਕੇ ਨਾਕਾਬੰਦੀ ਕੀਤੀ ਜਾਊਗੀ। ਇਸ ਦੇ ਨਾਲ ਹੀ ਮੈਂ ਇਹ ਵੀ ਦੱਸਣਾ ਚਾਹਾਂਗਾ ਕਿ ਸਾਡੇ ਵੱਡੇ ਤਾਦਾਦ ਵਿੱਚ ਪੁਲਿਸ ਫੋਰਸ ਦੀ ਤੈਨਾਤੀ ਕੀਤੀ ਜਾਊਗੀ ਤਾਂ ਕਿ ਕਿਤੇ ਵੀ ਕੋਈ ਸਮੱਸਿਆ ਨਾ ਆਵੇ ਤੇ ਸਾਡੇ ਸਿਟੀਜ਼ਨਸ ਵਾਸਤੇ ਬੜੇ ਸੁਚਾਰੂ ਢੰਗ ਨਾਲ ਉਹ ਇਸ ਪ੍ਰੋਗਰਾਮ ਨੂੰ ਇੰਜੋਏ ਕਰ ਸਕਣ।
ਸਰ, ਤੁਸੀਂ ਸਪੋਰਟਸ ਪਰਸਨ ਹੋ ਤੇ ਕੀ ਮੈਸੇਜ ਦੇਣਾ ਚਾਹੋਗੇ ਨੌਜਵਾਨਾਂ ਨੂੰ?
ਮੈਂ ਇੰਨਾ ਹੀ ਕਹਾਂਗਾ ਕਿ ਨਸ਼ਿਆਂ ਦੇ ਕੋਹੜ ਤੋਂ ਬਚਣ ਲਈ ਤੇ ਜ਼ਿੰਦਗੀ ਦੇ ਵਿੱਚ ਡਿਸਪਲਿਨ ਰਾਹੀਂ ਸਕਸੈਸਫੁਲ ਹੋਣ ਦੇ ਲਈ ਖੇਡਾਂ ਦੇ ਮਾਧਿਅਮ ਨਾਲ ਆਪਾਂ ਬੜੀ ਤਰੱਕੀ ਕਰ ਸਕਦੇ ਹਾਂ। ਇਸ ਦੇ ਲਈ ਜਿਹੜਾ ਆਪਾਂ ਫੋਕਸ ਆਪਣਾ ਮੇਨਟੇਨ ਕਰੀਏ, ਆਪਣੇ ਮਾਂ-ਬਾਪ, ਆਪਣੇ ਪਰਿਵਾਰ ਦੇ ਹੌਸਲੇ ਨਾਲ ਉਹਨਾਂ ਦੇ ਨਾਲ ਰਲ ਮਿਲ ਕੇ ਅੱਗੇ ਵਧੀਏ ਤੇ ਆਪਣੇ।